ਚਾਰ ਦਿਨ ਹੋ ਗਏ ਮੈਂ ਚੁੱਕਣ ਡਈ ਆ, ਕੋਈ ਸੁਣਵਾਈ ਨਹੀਂ ਹੋਈ ਮੇਰੇ ਪੁੱਤ ਦੀ। ਮੇਰੇ ਵੀਰ ਦੀ ਕੋਈ ਸੁਣਵਾਈ ਨਹੀਂ ਹੋਈ। ਪੰਦਰਾਂ ਸਾਲਾਂ ਦਾ ਮੇਰਾ ਪੁੱਤ ਹੀ, ਉਹਨੇ ਗੋਲੀ ਮਾਰ ਕੇ ਮਾਰ ਕੇ ਸੁੱਟ।
ਚਾਰ ਦਿਨ ਹੋ ਗਏ, ਕੋਈ ਇਹਨੇ ਕਾਰਵਾਈ ਨਹੀਂ ਕੀਤੀ ਜੀ, ਕੋਈ ਵੇਖ ਲਓ, ਅਸੀਂ ਉੱਦਾਂ ਹੀ ਧੱਕੇ ਠੋਰੇ ਖਾਂਦੇ ਫਿਰਦੇ। ਉੱਦਣ ਵੀ ਰਾਤ ਅਸੀਂ ਠੰਡ 'ਚ ਟਰਦੇ ਰਹੇ, ਅੱਜ ਵੀ ਅਸੀਂ ਠੰਡ 'ਚ ਟਰਨ ਡਏ ਹਾਂ, ਸਾਡਾ ਕੋਈ ਨਿਆਂ ਨਹੀਂ ਕੀਤਾ।
ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ।
ਗੋਲੀ ਮਤਲਬ
ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਹਸਪੀਟਲ ਡੈਥ ਹੋ ਗਈ ਮੁੰਡੇ ਦੀ, ਉੱਥੇ ਕੋਈ ਨਹੀਂ ਰਿਹਾ। ਸਾਰੇ ਜਿਹੜਾ ਮੁੰਡਾ ਨਾਲ ਗਿਆ ਸੀ ਉਹ ਵੀ ਭੱਜ ਗਿਆ ਸੀ।
ਹੁਣ ਅੱਜ ਬਲਟੋਏ ਥਾਣਾ ਬੂਹੇ ਗੜੀ ਧਰਨਾ ਲਾਇਆ, ਕਿਸ ਬੰਦ ਚ ਲਾਇਆ?
ਕਿਸ ਬੰਦ ਲਾਇਆ? ਆਪਾਂ ਨੂੰ ਕਾਰਵਾਈ ਨਹੀਂ ਕੋਈ ਮਿਲਦੀ ਪਈ। ਬੰਦੇ ਘਰ ਘਰੇ ਫਿਰਦੇ ਆ, ਤੁਰੇ ਫਿਰਦੇ ਆ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਜਿਹਨਾਂ ਜਿਨ੍ਹਾਂ ਨੇ ਮੁੰਡੇ ਦਾ ਕਤਲ ਕੀਤਾ?
ਹਾਂਜੀ, ਜਿਨ੍ਹਾਂ ਨੇ ਕਤਲ
ਤਰੀਕ ਦਾ ਕਤਲ ਹੋਇਆ ਤਾਂ ਅੱਜ ਬਾਈ ਤਰੀਕ ਹੋਈ, ਚਾਰ ਦਿਨ ਹੋ ਗਏ ਆ। ਆਂਦੇ ਕੋਈ ਮਿਲ ਨਹੀਂ ਡਿਆ ਕਰੇ।
ਹਾਂਜੀ, ਅੱਜ ਤੱਕ ਕੋਈ ਵੀ ਅਰੈਸਟ ਨਹੀਂ ਹੋਇਆ। ਸਾਨੂੰ
ਇਹ ਜਿੰਨ- ਜਿਨ੍ਹਾਂ ਦਾ ਸ਼ਗਨ ਸੀ ਉਹਨਾਂ ਦੇ ਉਹਨਾਂ ਦਾ ਮੁੰਡਾ ਸੀ ਉਹ?
ਠਾਕਾ ਸੀ ਮੁੰਡੇ ਦਾ।
ਅੱਛਾ, ਸ਼ਗਨ ਠਾਕਾ ਉਹੀ ਹੋ ਗਿਆ। ਤੇ ਜਿਹਨੇ ਕਤਲ ਕੀਤਾ ਉਹ ਵੀ ਉਹਨਾਂ ਦਾ ਹੀ ਮੁੰਡਾ ਹੈ?
ਉਹਨਾਂ ਦਾ ਹੀ, ਹਾਂਜੀ। ਘਰ ਵਾਲਿਆਂ ਨੂੰ ਪਤਾ ਹੋਊਗਾ ਕੌਣ ਹੈ ਜੀ।
ਅੱਛਾ।
ਨਹੀਂ, ਤੁਹਾਨੂੰ ਕੋਈ ਨਹੀਂ ਪਤਾ?
ਆਪਾਂ ਨੂੰ ਕੁਝ ਨਹੀਂ ਪਤਾ, ਘਰ ਵਾਲਿਆਂ ਨੂੰ ਪਤਾ ਹੋਊਗਾ ਕੌਣ ਜੀ।
ਡੀਜੇ ਡੀਜੇ ਤੁਹਾਡਾ ਸੀ?
ਹਾਂਜੀ, ਆਪਣਾ ਹੀ।
ਕੋਈ ਨਹੀਂ ਕਾਰਵਾਈ ਕੀਤੀ ਮੇਰੇ ਪੁੱਤ ਨੂੰ। ਚਾਰ ਦਿਨ ਹੋ ਗਏ ਅੱਜ ਮੁੱਕੇ ਨੂੰ। ਪੈਰ ਥੱਲੇ ਆਣ ਕੇ ਕੀੜਾ ਮੁੱਕ ਜੇ, ਉਹਦੀ ਟੈਨਸ਼ਨ ਲਈਦੀ, ਅਫਸੋਸ ਕਰੀਦਾ ਕਿਉਂ ਮੁੱਕ ਗਿਆ। ਚਾਰ ਦਿਨ ਹੋ ਗਏ ਮੈਂ ਚੁੱਕਣ ਡਈ ਆ, ਕੋਈ ਸੁਣਵਾਈ ਨਹੀਂ ਹੋਈ ਮੇਰੇ ਪੁੱਤ ਦੀ। ਮੇਰੇ ਵੀਰ ਦੀ ਕੋਈ ਸੁਣਵਾਈ ਨਹੀਂ ਹੋਈ। ਪੰਦਰਾਂ ਸਾਲਾਂ ਦਾ ਮੇਰਾ ਪੁੱਤ ਹੀ, ਉਹਨੇ ਗੋਲੀ ਮਾਰ ਕੇ ਮਾਰ ਕੇ ਸੁੱਟ।
ਇਹ ਧਰਨਾ ਚੁੱਕਿਆ।
ਸਾਨੂੰ ਭਰੋਸਾ ਦਵਾਇਆ ਕਿ ਅਸੀਂ ਹੁਣੇ ਫੜ ਕੇ ਲੈ ਆਉਣੇ, ਪਰ ਚਾਰ ਦਿਨ ਹੋ ਗਏ, ਕੋਈ ਇਹਨੇ ਕਾਰਵਾਈ ਨਹੀਂ ਕੀਤੀ ਜੀ, ਕੋਈ ਵੇਖ ਲਓ, ਅਸੀਂ ਉੱਦਾਂ ਹੀ ਧੱਕੇ ਠੋਰੇ ਖਾਂਦੇ ਫਿਰਦੇ। ਉੱਦਣ ਵੀ ਰਾਤ ਅਸੀਂ ਠੰਡ 'ਚ ਟਰਦੇ ਰਹੇ, ਅੱਜ ਵੀ ਅਸੀਂ ਠੰਡ 'ਚ ਟਰਨ ਡਏ ਹਾਂ, ਸਾਡਾ ਕੋਈ ਨਿਆਂ ਨਹੀਂ ਕੀਤਾ ਨਾ।
ਤੇ ਜਦੋਂ ਤੁਹਾਡੇ ਬੇ- ਉੱਥੇ ਬੇਟੇ ਨੂੰ ਗੋਲੀ ਵੱਜੀ ਆ ਇਹ ਸ਼ਗਨ ਵਾਲੇ ਦਿਨ, ਉਹ ਘਰ ਵਾਲਿਆਂ ਨੇ ਚੁੱਕ ਕੇ ਖੜਿਆ ਸੀ ਜਾਂ ਤੁਸੀਂ ਮਤਲਬ ਡੀਜੇ
ਹਾਂਜੀ। ਹਾਂਜੀ। ਨਹੀਂ ਨਹੀਂ, ਉਹਨਾਂ ਕਿਸੇ ਨੇ ਨਹੀਂ ਕਰਿਆ ਜੀ, ਸਾਡੇ ਮੁੰਡੇ ਨੇ ਕਰਿਆ ਜੀ।
ਨਹੀਂ ਮਤਲਬ ਉਹ
ਇੱਕ ਮੁੰਡਾ ਉਹਨਾਂ ਦਾ ਸੀ, ਪਤਾ ਨਹੀਂ ਕੌਣ ਸੀ ਕੌਣ ਨਹੀਂ, ਤੇ ਇੱਕ ਮੈਂ ਗਿਆ ਹਾਂ ਚੁੱਕ ਕੇ ਖੜਿਆ ਸੀ।
ਅੱਛਾ।
ਹਾਂਜੀ, ਹਸਪੀਟਲ।
ਤੇ ਮਤਲਬ ਉਹ ਉਹ ਗੋਲੀ ਮਤਲਬ
ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਹਸਪੀਟਲ ਡੈਥ ਹੋ ਗਈ ਮੁੰਡੇ ਦੀ, ਉੱਥੇ ਕੋਈ ਨਹੀਂ ਰਿਹਾ। ਸਾਰੇ ਜਿਹੜਾ ਮੁੰਡਾ ਨਾਲ ਗਿਆ ਸੀ ਉਹ ਵੀ ਭੱਜ ਗਿਆ ਸੀ ਉੱਥੋਂ।
ਤੇ ਜਦੋਂ ਤੁਸੀਂ ਅਮਰ- ਅਮਰਕੋਟ ਧਰਨਾ ਦਿੱਤਾ ਰਾਤ ਸਾਰੀ, ਤੇ ਮਤਲਬ ਤੁਹਾਡੇ ਕੋਲ ਮੈਡਮ ਐਸਐਚਓ ਗਏ ਉੱਥੇ?
ਹਾਂਜੀ।
ਦੋ ਵਜੇ ਦੇ ਕਰੀਬ ਗਏ।
ਹਾਂ, ਫਿਰ ਉਦੋਂ ਮਤਲਬ ਤੁਹਾਨੂੰ ਭਰੋਸਾ ਦਵਾਇਆ, ਫਿਰ ਧਰਨਾ ਚੁੱਕਿਆ।
ਹਾਂਜੀ।
ਅੱਜ ਫਿਰ ਤੁਹਾਨੂੰ ਧਰਨਾ ਲਾਉਂਦੇ
ਭਰੋਸਾ ਇਦਾਂ ਸੀ ਕਿ ਪਰਚਾ ਨਹੀਂ ਦਰਜ ਕਰਦੇ।
ਅੱਛਾ ਜੀ।
ਹਾਂਜੀ, ਐਵੇਂ ਲਾਸ਼ ਚੁੱਕਣ ਦਾ।
ਬਾਏ ਨੇਮ ਨਹੀਂ ਕਰਦੇ।
ਹਾਂਜੀ।
ਫਿਰ ਉਧਰ ਉਧਰ ਵੀ ਧੱਕੇ ਨਾਲ ਹੀ ਪਰਚਾ ਕਰਵਾਇਆ ਤੇ ਅੱਜ ਵੀ ਸਾਡੇ ਨਾਲ ਉਹ ਗੱਲ ਹੁੰਦੀ ਆ।
ਉਹ ਧਰਨਾ ਆਪਣਾ ਕਿੰਨਾ ਚਿਰ ਚੱਲੂ ਇੱਥੇ?
ਜਿੰਨਾ ਤੱਕ ਆਪਾਂ ਨੂੰ ਇਨਸਾਫ਼ ਨਹੀਂ ਮਿਲਦਾ।
ਜਿੰਨਾ ਚਿਰ ਸਾਨੂੰ ਮੁਜਰਮ ਨਹੀਂ ਮਿਲਦੇ।
ਹਾਂਜੀ।
ਤੇ ਡੀਜੇ ਡੀਜੇ ਯੂਨੀਅਨ ਤੁਹਾਡੀ ਜਿਹੜੀ ਕੋਈ ਹੈਗੀ, ਉਹ ਵੀ ਤੁਹਾਡੇ ਨਾਲ ਆ ਕੇ ਬੈਠੇ ਇੱਥੇ?
ਆਪਾਂ ਨੂੰ ਇਨਸਾਫ਼ ਹਾਂਜੀ, ਆਹ ਵੇਖੋ ਸਾਰੇ ਡੀਜੇ ਵਾਲੇ ਵੀਰ ਬੈਠੇ ਆਪਣੇ ਨਾਲ।
ਇਹ ਸਾਰੇ ਇੱਕ ਉੱਨੀ ਤਰੀਕ ਨੂੰ ਮਤਲਬ ਅਸਲ ਪਿੰਡ 'ਚ ਇੱਥੇ ਡੀਜੇ ਦੇ ਲੱਗਾ ਸੀ ਤੇ ਉੱਥੇ ਇੱਕ ਬੰਦੇ ਦੀ ਗੋਲੀ ਲੱਗ ਕੇ ਡੈਥ ਹੋ ਗਈ ਸੀ ਬੱਚੇ ਦੀ ਇੱਕ ਸਰਜੀਤ ਸਿੰਘ। ਉਹਦੇ ਸਬੰਧ 'ਚ ਇੱਕ ਮੁਕੱਦਮਾ ਨੰਬਰ ਦਰਜ ਕੀਤਾ ਜੀ ਚਾਰ ਮਿਤੀ ਉੱਨੀ ਇੱਕ ਚੌਵੀ, ਦੋ ਦੋਸ਼ੀਆਂ ਦੇ ਕੀਤਾ ਜੀ।
ਤੇ ਇੱਕ ਤੇ ਆਕਾਸ਼ਦੀਪ ਸਿੰਘ ਅਸਲ ਤਾੜ ਦਾ ਤੇ ਇੱਕ ਗੁਰਪ੍ਰੀਤ ਸਿੰਘ, ਇਹਨਾਂ ਦੇ ਮੁਕੱਦਮਾ ਦਰਜ ਕੀਤਾ ਜੀ ਦੋਵੇਂ।
ਤੇ ਸਰ, ਪਰਿਵਾਰ ਦਾ ਕਹਿਣਾ ਕਿ ਜਿਹੜੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਉਹਨਾਂ ਨੂੰ ਮਜਬੂਰ ਹੋ ਕੇ ਜਿਹੜਾ ਇੱਥੇ ਧਰਨਾ ਲਾਉਣਾ ਪਿਆ ਵਾ।
ਨਹੀਂ ਜੀ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਵੀ ਕਾਰਵਾਈ ਨਹੀਂ ਕੀਤੀ। ਇਹ ਕਾਰਵਾਈ ਹੀ ਕਰ ਰਹੇ ਆ, ਉਹਨਾਂ ਤੇ ਰੇਡ ਕਰ ਰਹੇ ਆ, ਉਹ ਘਰੇ ਨਹੀਂ ਮਿਲ ਰਹੇ। ਇੱਥੋਂ ਤੱਕ ਕਿ ਉਹਨਾਂ ਦੇ ਅਸੀਂ ਮੋਬਾਈਲ ਮੋਬਾਈਲ ਲੈ ਕੇ, ਮੋਬਾਈਲ ਨੰਬਰ ਲੈ ਕੇ ਲੋਕੇਸ਼ਨਾਂ ਤੱਕ ਲਾਈਆਂ। ਇਹ ਸਾਰੇ ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆਂਦਾ, ਸਾਰੀ ਪੁਲਿਸ ਦੇ ਸੰਬੰਧਿਤ ਟੀਮ ਤੇ ਲੱਗੀ ਆ।